ਖੰਨਾ ਖੁਰਦ ਰੋਡ ਤੇ ਸਥਿਤ ਸ਼ਰਾਬ ਦਾ ਠੇਕਾ ਖੁੱਲ੍ਹਣ ਦੇ ਵਿਰੋਧ ਵਿੱਚ ਸਥਾਨਕ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਪੱਕੇ ਮੋਰਚੇ ਵਿੱਚ ਤਬਦੀਲ ਹੋ ਗਿਆ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਉਕਤ ਸ਼ਰਾਬ ਦੇ ਠੇਕੇ ਨੂੰ ਸ਼ਿਫਟ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਸੀ, ਪਰ ਠੇਕੇ ਨੂੰ ਬੰਦ ਕਰਨ ਦੀ ਬਜਾਏ ਪੱਕੇ ਤੌਰ ਤੇ ਖੋਲ੍ਹ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੀ ਉਹਨਾਂ ਵੱਲੋਂ ਪੱਕਾ ਮੋਰਚਾ ਲਗਾਉਣ ਦਾ ਫੈਸਲਾ ਕੀਤਾ ਗਿਆ।
ਦੇਖੋ, ਜਿੱਦਣ ਨਵਾਂ ਸਾਲ 31 ਮਾਰਚ ਤੋਂ ਬਾਅਦ ਨਵਾਂ ਸਾਲ ਚੱਲਦਾ ਠੇਕਿਆਂ ਦਾ, ਰੈਵਨਿਊ ਦਾ, 1 ਤਰੀਕ ਨੂੰ ਜੋ ਠੇਕਾ ਅਜੇ ਖੁੱਲਿਆ ਵੀ ਨਹੀਂ ਸੀਗਾ ਅਜੇ, ਯਾਨੀ ਕਿ ਅਸੀਂ ਜੋ ਸਾਰੇ ਮਹੱਲੇ ਵਾਲਿਆਂ ਨੇ ਪ੍ਰਣ ਕੀਤਾ ਵੀ ਪਹਿਲਾਂ ਦਰਖਾਸਤ ਵੀ ਦੇ ਕੇ ਆਏ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ। ਉੱਥੋਂ ਅਸੀਂ ਪਹਿਲਾਂ ਵੀ ਦਰਖਾਸਤ ਦੇ ਕੇ ਆਏ ਹਾਂ ਵੀ ਇਹ ਜਿਹੜਾ ਠੇਕਾ ਸੀ ਇਹ ਪਿੰਡ ਦੀ ਹੱਦ ਦੇ ਵਿੱਚ ਖੰਨਾ ਖੁਰਦ, ਤੁਸੀਂ ਦੇਖਿਆ ਲਿਖਿਆ ਵੀ ਦੇਖ ਸਕਦੇ ਹੋ ਖੰਨਾ ਖੁਰਦ, ਪਰ ਹੁਣ ਇਹ ਸ਼ਹਿਰੀ ਆਬਾਦੀ ਹੋ ਚੁੱਕੀ ਹੈ। ਇਹਦੇ ward number 19, ward number 16, ward number 18 ਦੇ ਨੀਨੂ ਜੀ ਅਤੇ ਵਾਰਡ ਨੰਬਰ 23 ਦੀ ਹੱਦ 'ਚ ਆ ਗਿਆ। ਸੋ ਲੋਕਾਂ ਦੀ ਮੰਗ ਸੀ ਵੀ ਇੱਥੋਂ ਠੇਕਾ ਚੱਕਿਆ ਕਿਉਂਕਿ ਆਬਾਦੀ ਸੀ। ਇੱਕ ਅਸੀਂ ਵੀਡੀਓ ਵੀ ਦਿਖਾਈ ਹੈ ਤੁਹਾਨੂੰ, ਚੱਲਦੀ ਵੀਡੀਓ ਪਹਿਲਾਂ ਵੀ ਦਿਖਾਈ ਹੈ, ਮਲੱਕੀ ਜੀ ਇੱਥੇ ਆਏ ਨੇ, ਉਹਨਾਂ ਦੀ ਵੀਡੀਓ ਦਿਖਾਈ ਹੈ ਵੀ ਇੱਥੋਂ ਜੋ ਸ਼ਰਾਬ ਪੀ ਕੇ ਲੋਕੀ ਨੰਗੇ ਲੜਦੇ ਨੇ ਠੇਕੇ ਦੇ, ਤੇ ਕੋਲੇ ਸਕੂਲ ਹੈ ਤੇ ਇੱਥੇ ਸਾਡੀ ਧੀਆਂ ਭੈਣਾਂ ਇੱਥੋਂ ਲੰਘਦੀਆਂ ਨੇ ਤੇ ਬੁਰੇ ਹਾਲਾਤ ਹੋ ਜਾਂਦੇ ਜਿੱਦਾਂ ਇਹ ਸੀਨ ਹੁੰਦੇ ਨੇ, ਸਾਨੂੰ ਵੀ ਸ਼ਰਮ ਨਾਲ ਸਾਡੇ ਸਿਰ ਝੁਕ ਜਾਂਦੇ ਨੇ। ਸੋ ਅਸੀਂ ਅੱਜ ਠੇਕਾ ਬੰਦ ਕਰਾਉਣ ਲਈ ਸਾਨੂੰ ਪਹਿਲੀ ਦਿਨ ਜੋ ਆਸ਼ਵਾਸਨ ਦੇ ਕੇ ਡਿਪਟੀ ਸਾਹਿਬ ਵੱਲੋਂ ਪ੍ਰਸ਼ਾਸਨ ਹੋਇਆ, ਡੀਐਸਪੀ ਸਾਹਿਬ ਵੱਲੋਂ ਜਗਤਾਰ ਸਿੰਘ ਏਐਸਆਈ ਆਏ ਸਿਟੀ 2 ਤੋਂ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ 4 ਤਰੀਕ ਨੂੰ ਠੇਕਾ ਬੰਦ ਹੋ ਜਾਏਗਾ। ਪਰ ਅਸੀਂ ਕਿਹਾ ਚਲੋ ਠੀਕ ਹੈ, ਅਸੀਂ 4 ਦਿਨ ਦਾ ਟਾਈਮ ਦੇਤਾ, ਠੇਕਾ ਬੰਦ ਹੋ ਗਿਆ, ਸਮਾਨ ਕਹਿੰਦਾ ਚੱਕ ਕੇ ਲੈ ਜਾਂਗੇ। ਪਰ ਅੱਜ 4 ਤਰੀਕ ਜੋ ਦੇਖਿਆ ਠੇਕਾ ਉਹ ਪੂਰਾ ਓਪਨ ਹੀ ਹੋ ਗਿਆ। ਤੇ ਇਸ ਗੱਲ ਦੀ ਮੰਗ ਨੂੰ ਲੈ ਕੇ ਅੱਜ ਠੇਕਾ ਖੁੱਲਿਆ ਤਾਂ ਅਸੀਂ ਸਾਰੇ ਲੋਕਾਂ ਨੇ ਜੋ ਇੱਥੇ ਇਲਾਕੇ ਦੀ ਸੰਗਤ ਹੈ ਸਾਰਿਆਂ ਨਾਲ ਲੈ ਕੇ ਧਰਨਾ ਦਿੱਤਾ ਗਿਆ। ਧਰਨਾ ਜਿਹੜਾ ਲਗਾਤਾਰ ਚੱਲੂਗਾ, ਇਹ ਨਹੀਂ ਹੈ ਵੀ ਧਰਨਾ ਹੁਣ ਯਾਨੀ ਕਿ ਵੀ 4 ਤਰੀਕ ਨੂੰ ਲੱਗ ਗਿਆ। ਇਹ ਜੇ ਠੇਕਾ ਬੰਦ ਨਹੀਂ ਹੋਇਆ ਤਾਂ ਧਰਨਾ ਨੀਨੂ ਜੀ ਬੈਠੇ ਨੇ, ਉਹਨਾਂ ਦੀ ਅਗਵਾਈ 'ਚ ਦਾਸ ਬੈਠਾ ਹੈ, ਹੋਰ ਵੀ ਇੰਨੀ ਸੰਗਤ ਹੈ ਇਲਾਕੇ ਦੀ, ਸਾਰੀ ਸੰਗਤ ਨੂੰ ਨਾਲ ਲੈ ਕੇ ਠੇਕੇ ਦੇ ਉੱਤੇ ਰੋਜ਼ਾਨਾ ਅਸੀਂ ਕਰਾਂਗੇ।
ਉਧਰ ਇਸ ਸੰਬੰਧੀ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਨੇ ਕਿਹਾ ਕਿ ਠੇਕੇ ਦੇ ਵਿਰੋਧ ਵਿੱਚ ਪੱਕਾ ਮੋਰਚਾ ਲਗਾਇਆ ਗਿਆ ਹੈ, ਜਿਸ ਦਾ ਉਹ ਪੂਰੀ ਤਰ੍ਹਾਂ ਨਾਲ ਸਮਰਥਨ ਕਰਦੇ ਨੇ। ਉਨ੍ਹਾਂ ਕਿਹਾ ਕਿ ਇਸ ਸੰਬੰਧੀ ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀ। ਉਨ੍ਹਾਂ ਕਿਹਾ ਕਿ ਠੇਕੇ ਦੇ ਆਲੇ ਦੁਆਲੇ ਸੰਘਣੀ ਵਸੋਂ ਹੈ ਤੇ ਰੋਜ਼ਾਨਾ ਹੀ ਸਕੂਲੀ ਬੱਚੇ ਅਤੇ ਮਹਿਲਾਵਾਂ ਇੱਥੋਂ ਗੁਜ਼ਰਦੀਆਂ ਹਨ ਤੇ ਸ਼ਰਾਬ ਪੀਣ ਵਾਲੇ ਅਕਸਰ ਹੀ ਝਗੜਾ ਕਰਦਿਆਂ ਗਾਲੀ ਗਲੋਚ ਕਰਦੇ ਨੇ, ਜਿਸ ਕਾਰਨ ਉਹਨਾਂ ਨੂੰ ਲੰਘਣ ਵਿੱਚ ਭਾਰੀ ਪਰੇਸ਼ਾਨੀ ਆਉਂਦੀ ਹੈ।
ਦੇਖੋ ਜੀ, ਸਮੁੱਚੇ ਮਹੱਲਾ ਨਿਵਾਸੀਆਂ ਨੇ ਕਈ ਰੋਜ਼ ਤੋਂ ਧਰਨਾ ਲਗਾਇਆ ਸੀ, ਪਰ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ 4 ਤਰੀਕ ਨੂੰ ਇਹ ਠੇਕਾ ਚੱਕ ਦਿੱਤਾ ਜਾਊਗਾ, ਇਸ ਲਈ ਇਹਨਾਂ ਦਾ ਧਰਨਾ ਇੱਥੋਂ ਚੁਕਾਇਆ ਗਿਆ। ਪਰ ਅੱਜ ਸ਼ਾਮ ਤੱਕ ਦੇਖ ਕੇ ਸਾਰੇ ਮਹੱਲੇ ਨੇ, ਸਾਰੇ ਮੈਂ ਕਹੂੰਗਾ ਆਲੇ ਦੁਆਲੇ ਵਾਰਡ ਵਾਸੀਆਂ ਨੇ, ਸਾਰੇ ਕੌਂਸਲਰ ਖੜ੍ਹੇ ਨੇ, ਨੀਨੂ ਜੀ ਖੜ੍ਹੇ ਨੇ, ਭਾਟੀਆ ਸਾਹਿਬ ਬੈਠੇ ਨੇ, ਸਾਰੀ ਸਾਡੀ ਸੰਗਤ, ਸਾਡੀਆਂ ਭੈਣਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਨੌਜਵਾਨ ਵੀਰ ਆਏ ਨੇ, ਸਾਰਿਆਂ ਨੇ ਦੇਖਿਆ। ਸ਼ਾਮ ਨੂੰ ਗੁਰਦੁਆਰਾ ਸਾਹਿਬ ਮੀਟਿੰਗ ਹੋਈ ਕਿ ਹਾਲੇ ਤੱਕ ਕੋਈ ਹੱਲ ਸਮਾਂ ਤੇ ਪਹਿਲਾਂ ਬੰਦ ਸੀ ਠੇਕਾ, ਹੁਣ ਇਹਨਾਂ ਨੇ ਸ਼ਟਰ ਵੀ ਚੱਕਤਾ, ਸਾਰਾ ਦਿਨ ਸ਼ਰਾਬ ਵੇਚੀ ਹੈ। ਉਹਨਾਂ ਨੇ ਦੇਖਿਆ ਕਿ ਬੰਦ ਕਰਨ ਦੀ ਬਜਾਏ ਠੇਕਾ ਦੁਬਾਰਾ ਖੋਲ੍ਹ ਦਿੱਤਾ ਗਿਆ, ਜੋ ਕਿ ਮਤਲਬ ਨਿਰੰਤਰ ਸਵੇਰ ਦਾ ਚੱਲ ਰਿਹਾ। ਇਸ ਲਈ ਸੰਗਤ ਨੇ ਦੁਬਾਰਾ ਮੀਟਿੰਗ ਕੀਤੀ। ਮੀਟਿੰਗ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਧਰਨਾ ਲਗਾਤਾਰ ਜਦੋਂ ਤੱਕ ਇਹ ਠੇਕਾ ਨਹੀਂ ਚੱਕਿਆ ਜਾਂਦਾ ਨਿਰੰਤਰ ਜਾਰੀ ਰਹੂਗਾ, ਉਦੋਂ ਤੱਕ ਲੋਕ ਸੰਘਰਸ਼ ਕਰਨਗੇ ਜਦੋਂ ਤੱਕ ਇਹ ਠੇਕਾ ਨਹੀਂ ਚੱਕਿਆ ਜਾਊਗਾ। ਹਾਂ, ਜ਼ਰੂਰੀ ਵੀ ਬਹੁਤ ਹੈ ਕਿਉਂਕਿ ਆਲੇ ਦੁਆਲੇ ਸਾਡੀਆਂ ਬੱਚੀਆਂ ਦਾ ਸਕੂਲ ਨੇ, ਪਿੱਛੇ ਗੁਰਦੁਆਰਾ ਸਾਹਿਬ ਹੈ, ਮੰਦਿਰ ਨੇ, ਸਾਰੀਆਂ ਧਾਰਮਿਕ ਸੰਸਥਾਵਾਂ ਵੀ ਨੇ। ਲੋਕਾਂ ਨੇ ਆਉਣਾ ਜਾਣਾ, ਧਰਮ ਮੱਥਾ ਟੇਕਣ ਵੀ ਜਾਣਾ, ਬੱਚਿਆਂ ਨੇ ਪੜ੍ਹਨ ਵੀ ਜਾਣਾ, ਸਾਡੀਆਂ ਬੀਬੀਆਂ ਭੈਣਾਂ ਨੇ ਵੀ ਲੰਘਣਾ, ਨਾਲ ਹੀ ਮੀਟ ਦੀਆਂ ਦੁਕਾਨਾਂ ਵੀ ਨੇ। ਸੋ ਬੜੀ ਮੰਦਭਾਗੀ ਗੱਲ ਹੈ ਕਿ ਇਹ ਆਬਾਦੀ ਦੇ ਵਿੱਚ ਠੇਕਾ, ਆਬਾਦੀ ਤੋਂ ਬਾਹਰ ਠੇਕਾ ਹੋਣਾ ਚਾਹੀਦਾ, ਕਿਉਂਕਿ ਜਦੋਂ ਇਹ ਖੁੱਲ੍ਹਿਆ ਸੀ ਠੇਕਾ ਉਸ ਸਮੇਂ ਇਹ ਦੂਰ ਸੀ, ਆਬਾਦੀ ਤੋਂ ਬਾਹਰ ਸੀ, ਇੱਥੇ ਆਬਾਦੀ ਨਹੀਂ ਸੀ, ਵਸੋਂ ਨਹੀਂ ਸੀ। ਅੱਜ ਇਹ ਜਿੰਨਾ ਵੀ ਇਲਾਕਾ ਹੈ ਇਹ ਭਰ ਚੁੱਕਿਆ ਆਬਾਦੀ ਨਾਲ, ਵਸੋਂ ਹੋ ਚੁੱਕੀ ਹੈ। ਸੋ ਆਪੇ ਠੇਕੇਦਾਰਾਂ ਨੂੰ ਸੋਚਣਾ ਚਾਹੀਦਾ ਕਿ ਆਬਾਦੀ ਤੋਂ ਬਾਹਰ ਇਹ ਠੇਕਾ ਲੈ ਕੇ ਜਾਏ। ਜੇ ਨਹੀਂ ਲਿਜਾਣਗੇ ਤਾਂ ਸਾਡਾ ਸੰਘਰਸ਼, ਅਸੀਂ ਨਾਲ ਇਹਨਾਂ ਦੇ ਸਮੁੱਚੇ ਜਿੰਨੇ ਸਾਡੇ ਵੀਰ ਭਰਾ, ਅਸੀਂ ਨਾਲ ਰੋਜ਼ ਇਹਨਾਂ ਦਾ ਸਾਥ ਦੇਵਾਂਗੇ, ਆ ਕੇ ਇੱਥੇ ਧਰਨੇ 'ਚ ਸ਼ਾਮਲ ਹੋਵਾਂਗੇ। ਜੇ ਨਹੀਂ ਠੇਕਾ ਚੱਕਣ ਦਾ, ਸੰਘਰਸ਼ ਇਹ ਲਗਾਤਾਰ ਜਾਰੀ ਰਹੂਗਾ।
ਉਧਰ ਇਸ ਸ਼ਰਾਬ ਦੇ ਠੇਕੇ ਨੂੰ ਲੈ ਕੇ ਲੋਕਾਂ ਵੱਲੋਂ ਦਿੱਤੇ ਧਰਨੇ ਦੌਰਾਨ ਵਾਰਡ ਨੰਬਰ 18 ਅਤੇ 19 ਤੋਂ ਕੌਂਸਲਰ ਹਰਦੀਪ ਸਿੰਘ ਅਤੇ ਮਹਿਲਾ ਕੌਂਸਲਰ ਦੇ ਪਤੀ ਹਰਜੀਤ ਸਿੰਘ ਭਾਟੀਆ ਵੀ ਡਟੇ ਰਹੇ।
ਦੇਖੋ ਜੀ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ 4 ਤਰੀਕ ਤੱਕ ਇਹ ਠੇਕਾ ਬੰਦ ਕਰ ਦਿੱਤਾ ਜਾਊਗਾ। ਐਕਸਾਈਜ਼ ਡਿਪਾਰਟਮੈਂਟ ਦੇ ਇੰਸਪੈਕਟਰ ਮਲਹੋਤਰਾ ਜੀ, ਉਹ ਵੀ ਇੱਥੇ ਆਏ, ਉਹਨਾਂ ਨੇ ਵੀ ਉਦੋਂ ਵਿਸ਼ਵਾਸ ਦਵਾਇਆ ਵੀ 4 ਤਰੀਕ ਤੱਕ ਤੁਸੀਂ ਸਾਨੂੰ ਸਮਾਂ ਦਿਓ, ਅਸੀਂ ਵਿਚਾਰ ਕਰਦੇ ਹਾਂ, ਇਹਨੂੰ ਸ਼ਿਫਟ ਕਰ ਦਾਂਗੇ। ਉਹਨਾਂ ਨੇ ਹੁਣ ਤੱਕ ਇਸ ਠੇਕੇ ਨੂੰ ਸ਼ਿਫਟ ਨਹੀਂ ਕੀਤਾ। ਅੱਜ ਫਿਰ ਸ਼ਾਮ ਨੂੰ 4 ਵਜੇ ਗੁਰੂ ਘਰ ਦੇ ਵਿੱਚ ਸੰਗਤ ਸਾਰੀ ਇਕੱਠੀ ਹੋਈ, ਆਪਸ ਦੇ ਵਿੱਚ ਵਿਚਾਰ ਵਟਾਂਦਰੇ ਹੋਏ ਵੀ ਅਸੀਂ ਇਸ ਠੇਕੇ ਦਾ ਜਿਹੜਾ ਸੰਘਰਸ਼ ਆ, ਇਹਨੂੰ ਇੱਕ ਸੰਘਰਸ਼ ਕਮੇਟੀ ਬਣਾ ਕੇ ਦੁਬਾਰਾ ਤੋਂ ਵਿੱਢੀਏ। ਅੱਜ ਸ਼ਾਮ ਤੋਂ ਇਹ ਜਿਹੜਾ ਧਰਨਾ ਨਿਰੰਤਰ ਜਾਰੀ ਰਹੂਗਾ, ਜਦੋਂ ਤੱਕ ਠੇਕਾ ਇਹ ਇੱਥੋਂ ਸ਼ਿਫਟ ਨਹੀਂ ਹੁੰਦਾ ਜਾਂ ਕਿਤੇ ਬਦਲ ਕੇ ਕਿਤੇ ਹੋਰ ਭੇਜਿਆ ਨਹੀਂ ਜਾਂਦਾ ਜਾਂ ਫਿਰ ਬੰਦ ਨਹੀਂ ਹੁੰਦਾ। ਜਦੋਂ ਤੱਕ ਇਹ ਸੰਗਤ ਇਦਾਂ ਹੀ ਨਿਰੰਤਰ ਬੈਠੇਗੀ। ਸਾਰੀ ਸੰਗਤ ਨੇ ਇਹ ਤਹੱਈਆ ਕੀਤਾ, ਸਾਡਾ ਪ੍ਰਣ ਵੀ ਆ ਔਰ ਅਸੀਂ ਵੀ ਇਸ ਇਲਾਕੇ ਦੀ ਜੇ ਨੁਮਾਇੰਦਗੀ ਕਰਦੇ ਹਾਂ ਤਾਂ ਸੰਗਤ ਦੇ ਸਹਿਯੋਗ ਦੇ ਸਿਰ ਤੇ ਕਰਦੇ ਹਾਂ। ਸੰਗਤ ਦਾ ਹੀ ਆਸ਼ੀਰਵਾਦ ਆ, ਉਹੀ ਪ੍ਰਣ ਹੈ ਵੀ ਅਸੀਂ ਸੰਗਤ ਦੇ ਨਾਲ ਖੜੀਏ। ਸਾਡਾ ਮਕਸਦ ਵੀ ਹੈ, ਸਾਡਾ ਫਰਜ਼ ਵੀ ਬਣਦਾ ਅਸੀਂ ਸੰਗਤ ਦੇ ਨਾਲ ਪਹਿਲੇ ਆਧਾਰ ਤੇ ਖੜੀਏ। ਅਗਰ ਪ੍ਰਸ਼ਾਸਨ ਕਿਸੇ ਪ੍ਰਕਾਰ ਦਾ ਧੱਕਾ ਕਰਦਾ, ਉਹ ਪਹਿਲਾਂ ਅਸੀਂ ਆਪਣੇ ਪਿੰਡ ਤੇ ਹੰਢਾਵਾਂਗੇ, ਫਿਰ ਸੰਗਤ ਤੱਕ ਉਹ ਗੱਲ ਪਹੁੰਚੂਗੀ। ਇਹ ਵਿਸ਼ਵਾਸ ਦਿਵਾਉਂਦੇ ਆਪਣੀ ਸੰਗਤ ਨੂੰ, ਸਮੂਹ ਮਹੱਲਾ ਨਿਵਾਸੀਆਂ ਨੂੰ ਵੀ ਇਸ ਠੇਕੇ ਨੂੰ ਇੱਥੋਂ ਬੰਦ ਕੀਤਾ ਜਾਵੇ। ਸਾਡੀ ਇੱਕੋ ਇੱਕ ਅਪੀਲ ਆ, ਇਸ ਠੇਕੇ ਨੂੰ ਇੱਥੋਂ ਸ਼ਿਫਟ ਕੀਤਾ ਜਾਵੇ।